ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਟ੍ਰੈਫਿਕ ਪੁਲਿਸ ਵੱਲੋਂ ਇੰਚਾਰਜ ਸੁਰਿੰਦਰ ਸਿੰਘ ਦੀ ਅਗਵਾਈ ਵਿੱਚ ਨਾਕਾਬੰਦੀ ਕੀਤੀ ਗਈ ਸੀ ਅਤੇ ਇਸ ਦੌਰਾਨ ਬਟਾਲਾ ਟ੍ਰੈਫਿਕ ਪੁਲਿਸ ਵੱਲੋਂ ਹਰ ਆਉਣ ਜਾਣ ਵਾਲੇ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਸੀ ਅਤੇ ਜਿਨ੍ਹਾਂ ਵਾਹਨਾਂ ਦੇ ਕਾਗਜ਼ਾਤ ਘੱਟ ਸਨ ਜਾਂ ਕੋਈ ਹੋਰ ਕਮੀ ਸੀ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਸਨ। ਇਸੇ ਦੌਰਾਨ ਇੱਕ ਕਾਲੇ ਰੰਗ ਦੀ ਸਕਾਰਪੀਓ ਆਈ, ਜਿਸ ਨੂੰ ਬਟਾਲਾ ਟ੍ਰੈਫਿਕ ਪੁਲਿਸ ਨੇ ਰੁਕਣ ਦਾ ਇਸ਼ਾਰਾ ਕੀਤਾ, ਪਰ ਸਕਾਰਪੀਓ ਚਾਲਕ ਨੇ ਨਾਕਾਬੰਦੀ ਦੇਖ ਕੇ ਉੱਥੋਂ ਗੱਡੀ ਭਜਾ ਲਈ ਅਤੇ ਬਟਾਲਾ ਟ੍ਰੈਫਿਕ ਪੁਲਿਸ ਵੱਲੋਂ ਇਸ ਦਾ ਪਿੱਛਾ ਕੀਤਾ ਗਿਆ ਅਤੇ ਜਦੋਂ ਸਕਾਰਪੀਓ ਰੋਕੀ ਗਈ ਤਾਂ ਇਹ ਸਕਾਰਪੀਓ ਇੱਕ ਪੁਲਿਸ ਮੁਲਾਜ਼ਮ ਦੀ ਨਿਕਲੀ, ਜਿਸ ਕੋਲੋਂ ਇੱਕ ਪੁਲਿਸ ਦਾ ਆਇਡੈਂਟੀ ਕਾਰਡ ਵੀ ਬਰਾਮਦ ਹੋਇਆ ਹੈ। ਇਸ ਮੌਕੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਗੱਲਬਾਤ ਦੌਰਾਨ ਕਿਹਾ ਕਿ ਇਸ ਵਿਅਕਤੀ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਕਿਉਂਕਿ ਇਹ ਪੁਲਿਸ ਮੁਲਾਜ਼ਮ ਹੋ ਕੇ ਇਸ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ। ਇਸ ਮੌਕੇ ਗੱਲਬਾਤ ਦੌਰਾਨ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਕੀ ਕੁਝ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ, ਤੇ ਗੱਡੀ ਸਕਾਰਪੀਓ ਆਈ ਕਾਲੇ ਰੰਗ ਦੀ, ਇਹਨੂੰ ਰੋਕਿਆ, ਇਹਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਗੱਡੀ ਭਜਾ ਲਈ। ਭਜਾਉਣ ਤੋਂ ਬਾਅਦ ਫਿਰ ਇਹਦਾ ਪਿੱਛਾ ਕੀਤਾ, ਫਿਰ ਆ ਰੋਡਵੇਜ ਦੇ ਡਿਪੂ ਲਾਗੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ, ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ, ਇਹਨੂੰ ਅੱਗੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਿਫਤਾਰ ਕੀਤਾ ਜੀ। ਫਿਰ ਗ੍ਰਿਫਤਾਰ ਕਰਕੇ ਕਾਗਜ਼ ਪੱਤਰ ਹੈਗੇ ਨੇ, ਉਹਦੀ ਮਦਰ ਹੈ ਤੇ ਬਾਪ ਦੀ ਮੌਤ ਹੋ ਗਈ ਆ, ਤੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪੈਸੇ ਮਿਲਦੇ ਨੇ ਤੇ ਉਹ ਫਿਰ ਇਹ ਬੱਚੇ ਗਲਤ ਯੂਜ਼ ਕਰਕੇ ਵੱਡੀਆਂ ਗੱਡੀਆਂ ਲੈ ਲੈਂਦੇ ਨੇ। ਇਹ ਮੁਲਾਜ਼ਮ ਹੈ ਮੁੰਡਾ ਜੀ। ਅਹ ਇੱਕ ਤੇ ਅੱਗੇ ਨੰਬਰ ਪਲੇਟ ਹੈ ਨੀ ਗੀ, ਇੱਕ ਕਾਲੀ ਫਿਲਮ ਲਾਈ ਸੀ ਤੇ ਇੱਕ ਇਸ਼ਾਰੇ ਦੀ ਖਿਲਾਫ ਵਰਜੀ ਕੀਤੀ ਇਹਨੇ ਜੀ। ਉਹ ਸਮਾਂ ਨਿਗਾ ਰਹਿ ਗਿਆ ਹੈ, ਕੋਈ ਨਹੀਂ ਪੁੱਛਦਾ। ਅਸੀਂ ਜਦੋਂ ਨਿੱਕੇ ਰੈਂਕਾਂ ਤੇ ਹਾਂ, ਕਿਤੇ ਐਸਐਚਓ ਸਾਹਿਬ ਨੇ ਥਾਣੇ ਬੈਠਾ ਹੋਣਾ ਤੇ ਅਸੀਂ ਲੁਕ ਲੁਕ ਕੇ ਅੱਗੇ ਪਿੱਛੇ ਹੋ ਕੇ ਜਾਣਾ। ਹੁਣ ਤੇ ਸਲੂਟ ਮਾਰ ਕੇ ਨਹੀਂ ਰਾਜੀ ਕਿਸੇ ਨੂੰ ਜੀ। ਹੋ ਸਕਦਾ ਇਹ ਨੁਕਸਾਨ, ਪਰ ਇਹਨੂੰ ਵਕਤ ਨਹੀਂ ਮਿਲਿਆ, ਜੇ ਮਿਲਦਾ ਤਾਂ ਜ਼ਰੂਰ ਹੋ ਸਕਦਾ ਹੈ। ਕਾਰਵਾਈ ਇਹਦੀ ਬਣਦੀ ਕਾਰਵਾਈ ਕਰਨੀ, ਇਹਨੂੰ ਕੋਰਟ ਦਾ ਇਹਦਾ ਚਲਾਨ ਕਰਨੇ ਆ, ਜੁਰਮਾਨਾ ਇਹਨੂੰ ਪਏਗਾ ਪੰਜ ਸੱਤ ਹਜ਼ਾਰ ਤੇ ਆਪੇ ਅਕਲ ਟਿਕਾਣੇ ਆ ਜਾਊਗੀ। ਉਹ ਹੁਣ ਬਹਾਨੇਬਾਜ਼ੀ ਕਰਦਾ, ਤੇਲ ਮੁੱਕਿਆ, ਤੇਲ ਪਾਉਣਾ ਮੈਂ ਖਿਲਾਰ ਲਈ ਤੇ ਫਿਰ ਬੰਦ ਨਾ ਹੋ ਜੇ, ਬਸ ਇਹੀ ਗੱਲਾਂ ਨੇ, ਜਵਾਬ ਕੋਈ ਨਹੀਂ। ਤੇ ਬਾਕੀ ਵੀ ਸਾਰਿਆਂ ਨੂੰ ਇਹੋ ਗੱਲ ਕਹਿਣਾ ਵੀ ਜਦੋਂ ਕਦੇ ਕੋਈ ਪੁਲਿਸ ਰੋਕਦੀ ਆ, ਪੁਲਿਸ ਤੁਹਾਡੀ ਮਦਦ ਲਈ ਹਮੇਸ਼ਾ, ਉਹ ਪੁਰਾਣਾ ਸਮਾਂ ਨਹੀਂ ਰਿਹਾ ਵੀ ਪੁਲਿਸ ਤੁਹਾਨੂੰ ਖਰਾਬ ਕਰਦੀ, ਕੋਈ ਖਰਾਬ ਨਹੀਂ ਕਰਦਾ, ਪੁਲਿਸ ਤੁਹਾਡੀ ਸਹਾਇਤਾ ਲਈ ਆ। ਜੇ ਤੁਹਾਡੇ ਲਈ ਸਾਰੇ ਦਰਵਾਜ਼ੇ ਬੰਦ ਨੇ ਤਾਂ ਪੁਲਿਸ ਦਾ ਦਰਵਾਜ਼ਾ ਤੁਹਾਡੇ ਲਈ ਖੁੱਲ੍ਹਾ ਹੁੰਦਾ, ਅੱਧੀ ਰਾਤ ਹੋਏ ਭਾਵੇਂ ਦਿਨ ਹੋਏ। ਸੋ ਪੁਲਿਸ ਦਾ ਮਾਣ ਕਰਨਾ ਚਾਹੀਦਾ, ਪੁਲਿਸ ਦੇ ਇਸ਼ਾਰੇ ਤੇ ਰੁਕ ਜਾਓ। ਪੁਲਿਸ ਕੋਈ ਕੋਈ ਕ੍ਰਾਈਮ ਨਹੀਂ ਕਰਦੀ, ਪੁਲਿਸ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਦੀ ਆ।